PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ। ਖਨੌਰੀ ਔਰ ਸ਼ੰਭੂ ਬਾਰਡਰ ਦੇ ਉੱਤੇ ਦੋਹਾਂ ਪਾਸੇ ਕਿਸਾਨ ਡਟੇ ਹੋਏ ਨੇ ਔਰ ਹੁਣ ਤਾਂ ਆਮਦ ਕਿਸਾਨਾਂ ਦੀ ਹੋਰ ਵੀ ਵਧਣੀ ਸ਼ੁਰੂ ਹੋ ਗਈ ਹੈ, ਕਿਉਂਕਿ ਡੱਲੇਵਾਲ ਸਾਹਿਬ ਦੀ ਰਿਹਾਈ ਹੋ ਗਈ ਹੈ ਔਰ ਰਿਹਾਈ ਤੋਂ ਬਾਅਦ ਕਿਸਾਨਾਂ ਦਾ ਜੋਸ਼ ਪੂਰਾ ਹਾਈ ਹੈ। ਤੇ ਹੁਣ ਤੁਹਾਨੂੰ ਤਸਵੀਰਾਂ ਵੀ ਅਸੀਂ ਸਿੱਧਾ ਖਨੌਰੀ ਬਾਰਡਰ ਤੋਂ ਦਿਖਾ ਦਿੰਨੇ ਆ। ਤਿੰਨ ਦਿਲਚਸਪ ਤਸਵੀਰਾਂ ਆਈਆਂ ਨੇ ਔਰ ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਇਹ ਵੀ ਹੈ ਕਿ ਕਿਸਾਨ ਜਲਦੀ ਹੀ ਕੋਈ ਵੱਡਾ ਐਲਾਨ ਕਰ ਸਕਦੇ ਨੇ। ਕਿਸਾਨਾਂ ਦੀ ਮੀਟਿੰਗ ਹੈ ਤੇ ਮੀਟਿੰਗ ਤੋਂ ਬਾਅਦ ਢਾਈ ਤਿੰਨ ਵਜੇ ਦੇ ਦਰਮਿਆਨ ਕਿਸਾਨ ਕੁਝ ਵੱਡਾ ਐਲਾਨ ਵੀ ਕਰ ਸਕਦੇ ਨੇ। ਹਾਲਾਂਕਿ ਇੱਕ ਤਾਂ ਉਹਨਾਂ ਦਾ ਵੱਡਾ ਐਲਾਨ ਕੀਤਾ ਹੀ ਹੋਇਆ ਜੋ ਉਹਨਾਂ ਨੇ ਦਿੱਲੀ ਕੂਚ ਕਰਨਾ ਹੈ, ਲੇਕਿਨ ਉਸ ਤੋਂ ਪਹਿਲਾਂ ਵੀ ਕੋਈ ਅਹਿਮ ਫੈਸਲੇ ਲਏ ਜਾ ਸਕਦੇ ਨੇ ਕਿਉਂਕਿ ਕਿਸਾਨਾਂ ਦੀ ਮੀਟਿੰਗ ਹੈ। ਮੀਟਿੰਗ ਤੋਂ ਬਾਅਦ ਢਾਈ ਤਿੰਨ ਵਜੇ ਫੈਸਲਾ ਆਵੇਗਾ। ਲੇਕਿਨ ਹੁਣ ਤੁਹਾਨੂੰ ਉਹ ਤਿੰਨ ਤਸਵੀਰਾਂ ਦਿਖਾ ਦਿੰਦੇ ਆ ਜਿਨ੍ਹਾਂ ਦੇ ਜਿਨ੍ਹਾਂ ਨੇ ਕਿਸਾਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਜੋਸ਼ ਭਰ ਦਿੱਤਾ ਹੈ। ਪਹਿਲੀ ਤਸਵੀਰ ਉਹ ਹੈ ਜਦੋਂ ਜਗਜੀਤ ਸਿੰਘ ਡੱਲੇਵਾਲ ਮੁੜ ਤੋਂ ਖਨੌਰੀ ਬਾਰਡਰ ਤੇ ਪਹੁੰਚੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਛੱਬੀ ਨਵੰਬਰ ਨੂੰ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀ। ਉਨੱਤੀ ਨਵੰਬਰ ਦੇਰ ਰਾਤ ਤੱਕ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਸੀ ਤੇ ਜਦੋਂ ਹੀ ਰਿਹਾਈ ਹੋਈ ਤਾਂ ਤੜਕਸਾਰ ਹੀ, ਬਲਕਿ ਤੜਕਸਾਰ ਵੀ ਕਿਉਂ, ਰਾਤ ਨੂੰ ਹੀ ਉਹ ਖਨੌਰੀ ਬਾਰਡਰ ਤੇ ਪਹੁੰਚ ਗਏ ਸੀ, ਕਿਸਾਨਾਂ ਨੂੰ ਮਿਲੇ ਤੇ ਸਵੇਰੇ ਤੜਕਸਾਰ ਤੋਂ ਹੀ ਉਹ ਦੁਬਾਰਾ ਫਿਰ ਤੋਂ ਧਰਨੇ ਦੇ ਵਿੱਚ ਸ਼ਾਮਿਲ ਹੋ ਗਏ ਨੇ। ਪਹਿਲੀ ਤਸਵੀਰ ਉਹ ਆ ਜਦੋਂ ਗੁਰੂ ਦਾ ਆਸ਼ੀਰਵਾਦ ਲਿਆ ਤੇ ਦੁਬਾਰਾ ਧਰਨੇ ਦੇ ਵਿੱਚ ਸ਼ਾਮਿਲ ਹੋਏ। ਦੂਸਰੀ ਤਸਵੀਰ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਪੰਜ ਦਿਨ ਲਗਾਤਾਰ ਉਹ ਪੰਜ ਦਿਨਾਂ ਬਾਅਦ ਉਹ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਨੇ। ਇਸ ਤੋਂ ਪਹਿਲਾਂ ਪੰਜ ਦਿਨ ਉਹ ਪੁਲਿਸ ਦੀ ਹਿਰਾਸਤ ਵਿੱਚ ਸੀ। ਤੇ ਤੀਸਰੀ ਤਸਵੀਰ ਦੇ ਵਿੱਚ ਵਿੱਚ ਵੀ ਤੁਹਾਨੂੰ ਇਸ ਵਕਤ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਟੇਜ ਸਾਂਭ ਲਈ ਹੈ ਔਰ ਸਟੇਜ ਦੇ ਉੱਤੇ ਬਹਿ ਗਏ ਨੇ। ਤਾਂ ਇਹ ਤਿੰਨ ਤਸਵੀਰਾਂ ਕਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਦੇ ਵਿੱਚ ਹੋਰ ਵੀ ਜਾਨ ਫੂਕ ਰਹੀਆਂ ਨੇ, ਉਹਦੀ ਗਵਾਹੀ ਭਰ ਰਹੀਆਂ ਨੇ। ਤਾਂ ਪਹਿਲੀ ਤਸਵੀਰ ਦੇ ਵਿੱਚ ਗੁਰੂ ਦੀ ਅਰਦਾਸ ਕੀਤੀ ਹੈ, ਗੁਰੂ ਦਾ ਸ਼ੁਕਰਾਨਾ ਕੀਤਾ ਹੈ ਕਿ ਚੜ੍ਹਦੀ ਕਲਾ 'ਚ ਰਹਿਣ ਸਾਰੇ ਜਣੇ। ਤੇ ਦੂਸਰੀ ਤਸਵੀਰ ਦੇ ਵਿੱਚ ਉਹਨਾਂ ਦੀ ਸਿਹਤ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸਿਹਤ ਦੀ ਜਾਂਚ ਤੋਂ ਬਾਅਦ ਉਹਨਾਂ ਨੇ ਫਿਰ ਤੋਂ ਮੋਰਚੇ ਦੇ ਵਿੱਚ ਜਾਨ ਭਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਟੇਜ ਦੇ ਉੱਤੇ ਬੈਠ ਗਏ ਨੇ। ਤਾਂ ਇਹ ਤਿੰਨ ਤਸਵੀਰਾਂ ਨੇ। ਕਿਸਾਨ ਅੰਦੋਲਨ ਇੱਕ ਵਾਰ ਫਿਰ ਤੋਂ ਆਪਣੇ ਪੂਰੇ ਚਰਮ ਦੇ ਉੱਤੇ ਹੈ। ਲਗਾਤਾਰ ਕਿਸਾਨਾਂ ਦੀ ਆਮਦ ਵਧਣੀ ਸ਼ੁਰੂ ਹੋ ਗਈ ਹੈ ਔਰ ਕਿਸਾਨ ਲੀਡਰ ਵੀ ਕਹਿ ਰਹੇ ਨੇ ਕਿ ਲਗਾਤਾਰ ਜੋ ਕਿਸਾਨ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਹਾਲਾਂ ਤੱਕ ਹਾਲੇ ਤੱਕ ਮੋਰਚਿਆਂ ਦੇ ਵਿੱਚ ਨਹੀਂ ਪਹੁੰਚੇ, ਉਹ ਆਪਣੇ ਘਰਾਂ ਤੋਂ ਨਿਕਲਣ, ਠੀਕ ਹੈ, ਜੋ ਜ਼ਰੂਰੀ ਕੰਮ ਨੇ ਉਹਨਾਂ ਨੂੰ ਜ਼ਰੂਰ ਨਿਪਟਾਣ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਤੋਂ ਮੋਰਚੇ ਦੇ ਵਿੱਚ ਸ਼ਾਮਿਲ ਹੋਣ। ਤੇ ਇੱਕ ਵੱਡੀ ਖਬਰ ਇਹ ਵੀ ਹੈ, ਜਗਜੀਤ ਸਿੰਘ ਡੱਲੇਵਾਲ ਦੀ ਜੋ ਅੱਜ ਜਾਂਚ ਕੀਤੀ ਗਈ ਹੈ, ਉਹਨਾਂ ਦਾ weight ਵਗੈਰਾ ਚੈੱਕ ਕੀਤਾ ਗਿਆ, ਕਿਉਂਕਿ ਉਹ ਵੀ ਪਿਛਲੇ ਪੰਜ ਦਿਨਾਂ ਤੋਂ ਭੁੱਖ ਹੜਤਾਲ ਤੇ ਹੀ ਨੇ। ਚਾਹੇ ਉਹ ਪੁਲਿਸ ਦੀ ਹਿਰਾਸਤ ਵਿੱਚ ਸੀ, ਪੁਲਿਸ ਨੇ ਡਿਟੇਨ ਕੀਤੇ ਹੋਏ ਸੀ, ਪਰ ਉਹ ਉੱਥੇ ਵੀ ਕੁਝ ਨਹੀਂ ਖਾ ਰਹੇ ਸੀ। ਤਾਂ ਪਿਛਲੇ ਚਾਰ ਦਿਨਾਂ ਦੇ ਵਿੱਚ ਭੁੱਖ ਹੜਤਾਲ ਕਾਰਨ ਅੱਜ ਪੰਜਵਾਂ ਦਿਨ ਹੈ, ਸੱਤ ਕਿਲੋ ਦੇ ਕਰੀਬ ਜਗਜੀਤ ਸਿੰਘ ਡੱਲੇਵਾਲ ਦਾ ਜੋ weight lose ਹੋਇਆ ਵਾ। ਹੁਣ ਇੱਕ ਨਹੀਂ ਬਲਕਿ ਦੋ ਦੋ ਕਿਸਾਨ ਲੀਡਰ ਭੁੱਖ ਹੜਤਾਲ ਤੇ ਬੈਠੇ ਨੇ। ਜਗਜੀਤ ਸਿੰਘ ਡੱਲੇਵਾਲ ਤੇ ਸੁਖਜੀਤ ਸਿੰਘ ਹਰਦੋ ਝੰਡੇ, ਇਹ ਦੋਵੇਂ ਜੋ ਕਿਸਾਨ ਆਗੂ ਨੇ ਇਸ ਵਕਤ ਅਨਸ਼ਨ ਦੇ ਉੱਤੇ ਬੈਠੇ ਨੇ, ਮਰਨ ਵਰਤ ਦੇ ਉੱਤੇ ਬੈਠੇ ਨੇ ਤੇ ਕਿਹਾ ਕਿ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਸ ਵੇਲੇ ਤੱਕ ਇਹਨਾਂ ਦਾ ਅੰਦੋਲਨ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ।
ਆਪਣੀਆਂ ਤੇਰਾਂ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਨੇ। ਉਹਨਾਂ ਦੇ ਵਿੱਚ ਐਮਐਸਪੀ ਦਾ ਕਾਨੂੰਨ ਬਣਾਉਣਾ ਵੀ ਸ਼ਾਮਿਲ ਹੈ, ਜੋ ਕਿਸਾਨ ਲੀਡਰ ਨੇ ਸੱਠ ਸਾਲ ਤੋਂ ਬਾਅਦ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦੇਣਾ ਵੀ ਹੈ। ਇਸ ਤੋਂ ਇਲਾਵਾ ਜੋ ਕਰਜ਼ੇ ਨੇ ਕਰਜ਼ਾ ਮੁਕਤੀ ਵੀ ਹੈ। ਇਸ ਤਰੀਕੇ ਦੀਆਂ ਕੁੱਲ ਕੁੱਲ ਮਿਲਾ ਕੇ ਬਾਰਾਂ ਤੇਰਾਂ ਮੰਗਾਂ ਉਹਨਾਂ ਨੇ ਤੇ ਕਿਹਾ ਕਿ ਜਦੋਂ ਤੱਕ ਇਹ ਤੇਰਾਂ ਦੀਆਂ ਤੇਰਾਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਉਸ ਵੇਲੇ ਤੱਕ ਇਹ ਅੰਦੋਲਨ ਜਾਰੀ ਰਹੇਗਾ। ਤੇ ਹੁਣ ਤਾਂ ਫਾਈਨਲ ਅੰਦੋਲਨ ਹੈ ਇਹ, ਹੁਣ ਜਾਂ ਤਾਂ ਆਰ ਜਾਂ ਫਿਰ ਪਾਰ ਦੀ ਲੜਾਈ ਹੋਵੇਗੀ। ਆਰ ਪਾਰ ਤੋਂ ਬਿਨਾਂ ਹੁਣ ਕੁਝ ਵੀ ਵਿੱਚ ਦਾ ਰਸਤਾ ਨਹੀਂ ਨਿਕਲੇਗਾ। ਸਰਕਾਰਾਂ ਨਾਲ ਗੱਲਬਾਤ ਜਾਰੀ ਹੈ ਔਰ ਜਦੋਂ ਤੱਕ ਸਰਕਾਰਾਂ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਕਿਸਾਨਾਂ ਨੇ ਕਿਹਾ ਕਿ ਉਸ ਵੇਲੇ ਤੱਕ ਅੰਦੋਲਨ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ।
ਸਵੇਰੇ ਉਠਾਇਆ ਗਿਆ, ਕਿੱਦਾਂ ਦਾ ਮਾਹੌਲ ਸੀ? ਸੁਣਨ ਚ ਆਇਆ ਕਿ ਕੈਬਨ ਤੋੜਿਆ ਗਿਆ, ਕੀ ਹਾਲਾਤ ਸੀਗੇ ਜਦੋਂ ਤੁਹਾਨੂੰ ਲੈ ਕੇ ਗਏ?
ਦੇਖੋ, ਉਸ ਸਮੇਂ ਦੇ ਮਾਹੌਲ ਜਿਹੜਾ ਹਾਲਾਤ ਸੀਗਾ, ਇੱਕ ਤਰ੍ਹਾਂ ਦਾ ਗੁੰਡਾਗਰਦੀ ਵਾਲਾ ਮਾਹੌਲ ਸੀਗਾ। ਮੈਂ ਅੰਦੋਲਨਕਾਰੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਅਗਰ ਦੋ ਚਾਰ ਮਿੰਟ ਦਾ ਅੱਗਾ ਪਿੱਛਾ ਹੋ ਜਾਂਦਾ, ਲੋਕ ਇਕੱਠੇ ਹੋ ਜਾਂਦੇ, ਤਾਂ ਸ਼ਾਇਦ ਮਤਲਬ ਇੱਥੇ ਕੋਈ ਹੋਰ ਮਤਲਬ ਵੱਡੀ ਅਪ੍ਰਿਯ ਘਟਨਾ ਵਾਪਰਦੀ। ਵਾਹਿਗੁਰੂ ਦੀ ਰਹਿਮਤ ਰਹੀ ਹੈ, ਕੋਈ ਨੁਕਸਾਨ ਤੋਂ ਬਚ ਗਏ। ਚਲੋ ਸਾਡਾ ਤਾਂ ਅੰਦੋਲਨ ਨੂੰ ਡੈਮੇਜ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਲੇਕਿਨ ਅਸੀਂ ਫਿਰ ਵੀ ਮਤਲਬ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਕਿਸੇ ਮਾੜੀ ਘਟਨਾ ਤੋਂ ਮਤਲਬ ਬਚਾ ਰਹਿ ਗਿਆ। ਲੋਕ ਜਿੰਨੀ ਗਿਣਤੀ 'ਚ ਇੱਥੇ ਸੀਗੇ ਤੇ ਜਿੰਨੇ ਗੁੱਸੇ 'ਚ ਉੱਥੇ ਲੋਕ ਪਹੁੰਚੇ, ਤਾਂ ਜ਼ਰੂਰ ਮਤਲਬ ਕੋਈ ਨਾ ਕੋਈ ਨੁਕਸਾਨ ਹੋਣਾ ਸੀ ਉੱਥੇ। ਔਰ ਉਸ ਤੋਂ ਬਾਅਦ ਜਿਹੜਾ ਇੱਥੇ ਸਾਰੀ ਘਟਨਾ ਵਾਪਰਨ ਤੋਂ ਬਾਅਦ ਕੈਬਨ ਕੂਬਨ ਤੋੜ ਕੇ ਸਾਰਾ ਕੁਝ ਕਰਕੇ ਲੈ ਕੇ ਗਏ ਨੇ, ਤੇ ਉੱਥੇ ਜਾ ਕੇ ਉਹਨਾਂ ਦੀ ਕੋਸ਼ਿਸ਼ ਸੀਗੀ, ਜਾ ਕੇ ਉਹਨਾਂ ਨੇ ਮੈਨੂੰ ਪਹਿਲਾਂ ਇਹ ਕਿਹਾ ਵੀ ਤੁਸੀਂ ਚਾਹ ਪੀਏ ਆਪਾਂ। ਮੈਂ ਕਿਹਾ ਵੀ ਦੇਖੋ, ਮੈਂ ਤਾਂ ਚਾਹ ਨਹੀਂ ਪੀਣੀ, ਤਾਂ ਉਹਨਾਂ ਦੀ ਇਹ ਸੀ ਗੱਲ ਵੀ ਤੁਸੀਂ ਮਤਲਬ ਕਿਉਂ ਨਹੀਂ ਪੀਂਦੇ ਚਾਹ, ਚਾਹ ਤਾਂ ਪੀਓ। ਤਾਂ ਮੇਰਾ ਇਹ ਸੀਗਾ ਕਿ ਦੇਖੋ ਮੇਰਾ ਅਨਸ਼ਨ ਅੱਜ, ਉਹਨਾਂ ਦੀ ਇਹ ਸੀ ਗੱਲ ਕਿ ਅਨਸ਼ਨ ਤੁਹਾਡਾ ਮਤਲਬ ਹੋਣਾ ਹੈ ਇੱਕ ਵਜੇ, ਤੁਸੀਂ ਹੁਣੇ ਤਾਂ ਹੁਣ ਤਾਂ ਪੀ ਸਕਦੇ ਹੋ। ਤਾਂ ਮੇਰਾ ਇਹ ਸੀਗਾ ਕਿ ਦੇਖੋ ਜੇ ਤਾਂ ਹੁੰਦਾ ਨਾਰਮਲ ਹਾਲਾਤਾਂ 'ਚ ਅਨਸ਼ਨ ਸ਼ੁਰੂ ਕਰਨ ਵਾਲੀ ਗੱਲ ਤਾਂ ਇੱਕ ਵਜੇ ਹੋਣਾ ਸੀ, ਲੇਕਿਨ ਜੋ ਹਾਲਾਤ ਪਰਿਸਥਿਤੀਆਂ ਚੇਂਜ ਹੋਈਆਂ ਨੇ ਉਸ ਗੁੱਸੇ ਦੇ ਵਿੱਚੋਂ, ਉਸ ਉਸ ਰੰਜਿਸ਼ੀ ਦੇ ਵਿੱਚੋਂ ਅਸੀਂ ਮਤਲਬ ਮੇਰਾ ਅਨਸ਼ਨ ਮਤਲਬ ਹੁਣੇ ਤੋਂ ਸ਼ੁਰੂ ਹੈ, ਜਦੋਂ ਤੋਂ ਤੁਸੀਂ ਮੈਨੂੰ ਉੱਥੋਂ ਚੱਕ ਕੇ ਲਿਆਏ ਹੋ ਤਾਂ ਮੈਂ ਕੁਝ ਖਾਣਾ ਪੀਣਾ ਨਹੀਂ ਹੈ। ਤੇ ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਦੀ ਵੀ ਇੰਨੀ ਹਿੰਮਤ ਨਹੀਂ ਪਈ ਕਿਸੇ ਕਿਸਮ ਦੀ ਕੋਈ ਧੱਕੇਸ਼ਾਹੀ ਕਰਨ। ਇੱਕ ਵਾਰੀ ਮਤਲਬ ਹਸਪੀਟਲ ਦੀ ਟੀਮ ਆਈ, ਉਹਨਾਂ ਦੀ ਕੋਸ਼ਿਸ਼ ਸੀਗੀ ਕਿ ਕਿਸੇ ਤਰੀਕੇ ਨਾਲ ਟ੍ਰੀਟਮੈਂਟ ਕੀਤੀ ਜਾਏ, ਪਰ ਉਹ ਉਸ ਵੇਲੇ ਮੇਰਾ ਉਹਨਾਂ ਨੂੰ ਇਹ ਸੀਗਾ ਸਪਸ਼ਟ ਕਹਿਣਾ ਕਿ ਮੈਂ ਪ੍ਰੈਸ ਦੇ ਸਾਹਮਣੇ ਜਾ ਕੇ ਕਹਾਂਗਾ ਕਿ ਜੇਕਰ ਮੇਰੇ ਸਰੀਰ ਨੂੰ, ਮੇਰੀ ਬਾਡੀ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਉਹ ਮਤਲਬ ਡੀਐਮਸੀ ਦੀ ਜਿਹੜੀ ਮੈਨੇਜਮੈਂਟ ਹੈ ਇਹ ਜ਼ਿੰਮੇਵਾਰ ਹੋਏਗੀ। ਫਿਰ ਉਹਨਾਂ ਨੂੰ ਅਕਸਰ ਜਦੋਂ ਇਹ ਗੱਲ ਕਹੀ ਤੇ ਫਿਰ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਵੀ ਤੇ ਹਸਪੀਟਲ ਦੀ ਟੀਮ ਵੀ ਉਹ ਸਾਰੇ ਮਤਲਬ ਪਿੱਛੇ ਹਟ ਗਏ। ਉਸ ਤੋਂ ਬਾਅਦ ਫਿਰ ਨਾ ਕੋਈ ਮੇਰਾ ਚੈੱਕਅਪ ਹੈ, ਮੇਰਾ ਸਟਾਰਟਿੰਗ 'ਚ ਹੀ ਕੋਈ ਚੈੱਕਅਪ ਨਹੀਂ ਹੋਇਆਗਾ ਨਾ, ਮਤਲਬ ਕੋਸ਼ਿਸ਼ ਕਰਦੇ ਰਹੇ, ਇੱਕ ਦੋ ਵਾਰੀ ਕਿਹਾ ਉਹਨਾਂ ਨੇ ਵੀ ਬੀਪੀ ਚੈੱਕ ਤਾਂ ਕਰ ਲਈਏ, ਹੋਰ ਨਹੀਂ ਕੁਛ ਤਾਂ। ਮੈਂ ਕਿਹਾ ਵੀ ਬੀਪੀ ਚੈੱਕ ਦਾ ਵੀ ਕੀ ਮਤਲਬ ਹੈ? ਦੇਖੋ ਅਸੀਂ ਅਮਰਨ ਅਨਸ਼ਨ ਤੇ ਬੈਠੇ ਹਾਂ, ਮਰਨ ਵਾਸਤੇ ਬੈਠੇ ਹਾਂ। ਸਰਕਾਰ ਜਾਂ ਤਾਂ ਸਾਡੀਆਂ ਮੰਗਾਂ ਮੰਨੇ, ਬੀਪੀ ਚੈੱਕ ਕਰਨ ਦੀ ਕੀ ਲੋੜ ਹੈ? ਸਰਕਾਰ ਮੰਗਾਂ ਮੰਨ ਲੇ ਤੇ ਅਸੀਂ ਮਤਲਬ ਆਪਣੇ ਆਪ ਹੀ ਉੱਠ ਖੜਾਂਗੇ। ਜਿਹੜਾ ਬੀਪੀ ਚੈੱਕ ਕਰਨਾ ਇਹਦੇ ਦਾ ਮਤਲਬ ਇਹ ਹੈ ਕਿ ਤੁਸੀਂ ਮੰਨ ਲਓ ਮੇਰਾ ਮੇਰਾ ਬੀਪੀ ਹਾਈ ਹੈ, ਫਿਰ ਟ੍ਰੀਟਮੈਂਟ ਲੈਣੀ ਹੈ ਤੇ ਟ੍ਰੀਟਮੈਂਟ ਲੈਣੀ ਹੈ ਜਿਉਂਦਾ ਰਹਿਣ ਵਾਸਤੇ। ਤਾਂ ਜਦੋਂ ਸਾਡੀ ਲੜਾਈ ਇਹ ਹੈ ਕਿ ਅਸੀਂ ਐਕਸਟ੍ਰੀਮ ਤੱਕ ਲੜਾਂਗੇ, ਅਸੀਂ ਮਰਨ ਤੱਕ ਜਾਵਾਂਗੇ, ਅਸੀਂ ਮਰਾਂਗੇ ਸ਼ਾਂਤਮਈ ਢੰਗ ਦੇ ਨਾਲ, ਤਾਂ ਫਿਰ ਮੈਡੀਸਨ ਦਾ ਕੀ ਕੰਮ ਹੈ? ਮੈਡੀਸਨ ਨਹੀਂ ਲੈਣਾ ਤੇ ਫਿਰ ਚੈੱਕਅਪ ਕਰਾ ਕੇ ਕੀ ਕਰਨਾ? ਮੈਨੂੰ ਲੱਗਦਾ ਜਿੰਨਾ ਕੁ ਗੁੰਡਾਗਰਦੀ ਕੀਤੀ ਉਹ ਡਰ ਵੀ ਸੀ ਉਹਨਾਂ ਦੇ ਅੰਦਰ ਇੱਕ ਬਹੁਤ ਵੱਡਾ। ਜਦੋਂ ਮੈਨੂੰ ਲਿਜਾ ਕੇ ਉਹਨਾਂ ਨੇ ਗੱਡੀ 'ਚ ਬਿਠਾਇਆ, ਉਸ ਵੇਲੇ ਤਾਂ ਉਹਨਾਂ ਦੇ ਅਧਿਕਾਰੀ ਆਪਦੇ ਜਿਹੜੇ ਛੋਟੇ ਮੁਲਾਜ਼ਮ ਸੀਗੇ ਉਹਨਾਂ ਨੂੰ ਗਾਲਾਂ ਕੱਢਦੇ ਤੱਕ ਸੁਣਿਆ ਮੈਂ ਵੀ ਤੁਸੀਂ ਮਤਲਬ ਮਰਵਾਓਗੇ, ਕਦੋਂ ਫਟਾਫਟ ਬੈਠੋ ਗੱਡੀ ਦੇ ਵਿੱਚ, ਇਹ ਉਹ ਫਲਾਨ ਤੇ ਹੋਗਾ, ਇਸ ਤਰ੍ਹਾਂ ਦੀ ਮਤਲਬ ਬੋਲੀ ਬੋਲ ਰਹੇ ਸੀ ਆਪਣੇ ਮੁਲਾਜ਼ਮਾਂ ਨੂੰ ਔਰ ਪੂਰੀ ਤਰ੍ਹਾਂ ਡਰੇ ਹੋਏ ਸੀ। ਅੱਗੇ ਜਾ ਕੇ ਜਦੋਂ ਥੋੜਾ ਅਸੀਂ ਅੱਗੇ ਗਏ ਆ ਤਾਂ ਅੱਗੇ ਕੁਦਰਤੀ ਟਰੱਕਾਂ ਦੇ ਕਰਕੇ ਮਤਲਬ ਜਾਮ ਲੱਗਿਆ ਹੋਇਆ ਸੀ। ਉਸ ਵੇਲੇ ਵੀ ਉਹਨਾਂ ਦੇ ਮੂੰਹੋਂ ਇਹ ਗੱਲ ਨਿਕਲੀ ਵੀ ਅੱਗੋਂ ਕਿਸਾਨ ਆ ਗਏ ਕਿਤੇ, ਵੀ ਜਿਹੜਾ ਅੱਗੋਂ ਸੜਕ ਰੁਕ ਗਈ ਹੈ, ਜੇ ਕਿਸਾਨਾਂ ਨੇ ਆ ਕੇ ਰੋਕ ਲਈ ਹੈ। ਤਾਂ ਕਹਿਣ ਤੋਂ ਭਾਵ ਵੀ ਇੱਥੇ ਬੈਠੇ ਕਿਸਾਨਾਂ ਦੇ ਇਕੱਠ ਤੋਂ ਉਹ ਪੂਰੇ ਘਬਰਾਏ ਹੋਏ ਸੀ, ਡਰੇ ਹੋਏ ਸੀ।
ਡੱਲੇਵਾਲ ਸਾਹਿਬ, ਜਿਵੇਂ ਗੱਲ ਕੀਤੀ ਜਾਵੇ, ਇੱਕ ਲਿਸਟ ਜਾਰੀ ਹੁੰਦੀ ਹੈ ਅਧਿਕਾ ਪ੍ਰਸ਼ਾਸਨ ਵੱਲੋਂ ਕਿ ਇੱਕ ਸੌ ਪੰਜ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨੂੰ ਸਨਮਾਨ ਕਰਨ ਦੀ, ਹਜ਼ਾਰ ਰੁਪਏ ਦੇਣ ਦੀ, ਉਹ ਕਿਵੇਂ ਲੱਗਦਾ ਤੁਹਾਨੂੰ ਕਿ ਇੱਕ ਪਾਸੇ ਕੋਈ ਐਦਾਂ ਦਾ ਕੀ ਕੀਤਾ ਹੋਇਆ ਸੀ ਜਿਹੜਾ ਤੁਹਾਨੂੰ ਉਹਨਾਂ ਨੂੰ ਇਨਾਮ ਦੇਣਾ ਪੈ ਗਿਆ ਮੁਲਾਜ਼ਮ?
ਚਲੋ ਮੈਂ ਕਹੂੰਗਾ ਬਈ ਚਲੋ ਸਾਡੇ ਹੀ ਨੇ ਮੁਲਾਜ਼ਮ, ਸਾਡੇ ਧੀਆਂ ਪੁੱਤ ਹੈ, ਜੇ ਉਹਨਾਂ ਨੂੰ ਸਾਨੂੰ ਗ੍ਰਿਫਤਾਰ ਕਰਨ ਦੇ ਨਾਲ ਇਨਾਮ ਮਿਲਦਾ ਹੈ ਤਾਂ ਚੰਗੀ ਗੱਲ ਹੈ, ਇਨਾਮ ਮਿਲ ਜਾਣਾ ਚਾਹੀਦਾ। ਪਰ ਮੈਨੂੰ ਲੱਗਦਾ ਕਿ ਇਹ ਪਿੜਤ ਨਾ ਪਵੇ।
ਇਹ ਪਿਰਤਾਂ ਪੈ ਜਾਂਦੀਆਂ ਨੇ ਕਿ ਅਗਲਾ ਕਹਿੰਦਾ ਲੈ ਵੀ ਜਿਵੇਂ ਹਰਿਆਣੇ ਵਾਲਿਆਂ ਨੇ ਸਾਡੇ ਤੇ ਗੋਲੀਆਂ ਚਲਾਉਣ ਵਾਲੇ ਉਹਨਾਂ ਦੇ ਨਾਮ ਸਿਲੈਕਟ ਕਰ ਲਏ ਰਾਸ਼ਟਰਪਤੀ ਅਵਾਰਡ ਦੇ ਲਈ, ਤੇ ਉਹਦੇ ਚੋਂ ਜੇਕਰ ਉਹੋ ਜਿਹੀ ਸੋਚ ਚੋਂ ਜੇ ਤਾਂ ਕੀਤਾ ਜਾ ਰਿਹਾ ਹੈ ਤਾਂ ਇਹ ਗੱਲ ਮਾੜੀ ਹੈ, ਕਿਉਂਕਿ ਆਪਦੇ ਜਿਹੜੀ ਸਰਕਾਰ ਇਹ ਇਨਾਮ ਅਨਾਉਂਸ ਕਰਨਾ ਇੱਕ ਬਹੁਤ ਵੱਡਾ ਸੰਕੇਤ ਦੇ ਰਿਹਾ ਹੈ। ਉਹ ਇਹ ਸੰਕੇਤ ਦੇ ਰਿਹਾ ਹੈ ਕਿ ਬਿਲਕੁਲ ਭਾਜਪਾ ਦੀਆਂ ਜਾਂ ਕੇਂਦਰ ਸਰਕਾਰ ਦੀਆਂ ਗਾਈਡਲਾਈਨਾਂ ਤੇ ਚੱਲ ਕੇ ਪੰਜਾਬ ਸਰਕਾਰ ਨੇ ਉਹਨਾਂ ਦੀ ਹੱਥ ਠੋਕੀ ਬਣਦਿਆਂ ਇਹ ਇਹ ਜਿਹੜਾ ਐਕਸ਼ਨ ਹੈ, ਜਿਹੜਾ ਸਾਡੇ ਤੇ ਜਿਹੜਾ ਮਿਸ਼ਨ ਉਹਨਾਂ ਨੇ ਜਿਹੜਾ ਜਿਹਨੂੰ ਕਹਿੰਦੇ ਵੀ ਸਾਡਾ ਸਫਲ ਮਿਸ਼ਨ ਹੈ, ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ।